ਹਾਂਜੀ, ਆ ਗਏ ਆ ਜੀ ਨਵਦੀਪ ਦੇ ਘਰ, ਉਹਨੂੰ ਦੇ ਜਾ ਰਹੇ ਆ ਸਰਪ੍ਰਾਈਜ਼। ਉਹ ਆਣੇ ਵਾਲਾ, ਹਜੇ ਉਹਨੂੰ ਪਤਾ ਨਹੀਂ ਕੌਣ ਆ ਰਿਹਾ।
A few moments later.
ਆਏ ਓਏ ਆ ਮੇਰੀ ਜਾਨ, ਕਿੱਦਾਂ? ਠੀਕ ਹੈ? ਓਏ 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 ਓਏ। ਹਾਂਜੀ, ਆ ਗਿਆ ਮੇਰਾ ਜਾ, ਮੇਰੀ ਯਾਰੀ ਆ ਗਈ।
ਦੀ ਤਿਆਰੀ ਹੈ।
ਹਾਂਜੀ, ਗੈਸ ਕਰੋ ਸਾਡੇ ਨਾਲ ਕੌਣ ਹੈ? ਉਹੀ ਮੁੰਡਾ ਜਿਹੜਾ ਕਦੇ ਸਾਡੇ ਨਾਲ ਪੜਦਾ ਹੁੰਦਾ ਸੀ, ਉਹਦਾ ਨਾਮ ਹੈ ਨਵਦੀਪ।
ਕਿੱਦਾਂ ਜੀ?
ਠੀਕ ਠਾਕ ਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਜੀ, ਵਧੀਆ।
ਵਧੀਆ।
ਸਭ ਵਧੀਆ।
ਸਭ ਵਧੀਆ ਜੀ, ਵਧੀਆ। ਮੁੰਡੇ ਨੂੰ ਮਿਲ ਕੇ ਖੁਸ਼ੀ ਹੋ ਗਈ, 3 ਸਾਲ ਬਾਅਦ ਮਿਲੇ ਅਸੀਂ।
ਕਾਲਜਾ ਠੰਡਾ ਹੋ ਗਿਆ।
ਓਏ ਹੋਏ ਹੋਏ ਹੋਏ।
ਇਹ ਗੱਲ ਵੱਖਰੀ ਹੈ ਕਿ ਠੰਡ ਵੱਧ ਗਈ ਹੈ।
ਉਹ
और अभी तो रुको, क्लाइमैक्स अभी बाकी है।
ਹੋਰ ਵੱਧ ਗਈ ਹੈ।
ਹੋਰ ਵੱਧ ਗਈ।
ਚਲੋ ਕੋਈ ਨਾ, ਆਪਾਂ ਗਰਮੀ ਵੀ ਪਾ ਸਕਦੇ।
ਹੀਟ ਔਨ ਕੀਤੀ ਜਾ ਸਕਦੀ ਹੈ ਗੱਡੀ ਦੀ।
ਹੀਟ ਔਨ ਕੀਤੀ ਜਾ ਸਕਦੀ। Yes, that's the right word, heat on ਕੀਤੀ ਜਾ ਸਕਦੀ ਹੈ।
ਠੀਕ ਹੈ ਜੀ, ਠੀਕ ਹੈ, ਵਧੀਆ ਗੱਲ ਹੈ।
ਇਹ ਮੇਰਾ ਬ్రో, ਬਿਗ ਬ్రో, 4 ਦਿਨ ਵੱਡਾ ਮੇਰੇ ਤੋਂ।
ਲੱਗਦਾ ਹੈ।
ਉਹ ਬਾਬੇ ਕਿੱਥੇ ਆ ਗਏ? ਕਹਿੰਦੇ ਉੱਥੇ ਹੀ ਆ ਗਏ ਜਿੱਥੇ ਰੱਬ ਨੇ ਭੇਜਿਆ ਹੋਇਆ। ਓਏ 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 ਓਏ, ਕਿੰਨੀ ਢਲਾਣ ਆ। ਇਹ ਕਿੱਥੇ ਆ ਗਿਆ? White Rock ਹੈ, White Rock. ਸਿੱਧਾ ਜਾਣਾ ਨਾ?
ਹਾਂਜੀ, ਸਿੱਧਾ ਹੀ।
ਓਏ ਹੋਏ ਹੋਏ, ਬਾਬੇ ਦਾ ਬੰਪਰ ਲੱਗੂ।
ਇੱਥੋਂ ਖੱਬੇ ਕੱਟ ਲਿਓ ਜੀ, ਨਹੀਂ ਤਾਂ ਫਿਰ ਜਲ ਦੇਵਤਾ ਨੂੰ ਅਰਪਣ ਹੋ ਜਾਂਗੇ।
ਓਏ ਹੋਏ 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 ਹੋਏ, ਖੱਬੇ।
ਹਾਂਜੀ, ਨਹੀਂ, ਸੱਜੇ ਸੱਜੇ ਸੱਜੇ
ਓ ਓ ਵੀਰ ਜੀ, ਇਹਦਾ ਆ।
ਸੱਜੇ। ਉਹ ਦੇ ਉਧਰ, ਉਹ ਦੇਖ, ਉਹ ਤੈਨੂੰ ਦਿਖਾਉਣਾ ਉਹ ਸ਼ਹਿਰ, ਉਹ ਸ਼ਹਿਰ
ਓਏ
400 meters, turn left onto Vidal Street.
ਸੁਪਨਿਆਂ ਦਾ। ਸਿੱਧਾ ਜੀ ਸਿੱਧਾ ਕਹਿੰਦੇ
ਓਏ ਹੋਏ ਹੋਏ ਹੋਏ, ਕਿੰਨਾ ਨੀਵਾਂ ਹੈ।
ਉੱਥੇ ਪਤਾ ਲੱਗ। ਬਹੁਤ ਨੀਵਾਂ ਜੀ, ਪਾਣੀ ਡੂੰਘੇ।
ਓ ਹੋ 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 ਹੋ, ਬਾਬੇ ਆ ਦੇਖ,
ਆਹ ਸ਼ੈਂਪੂ ਉਹ ਨਹੀਂ ਕੱਢਦੇ ਹੁੰਦੇ ਜਿਵੇਂ ਉਹਦੇ ਵਾਲੇ।
ਸ਼ੈਂਪੀ ਦੀ ਡੈਡੀ ਦੀ ਦੱਦੀ ਹੋ ਗਈ ਹੈਗੇ ਆ ਜੀ।
ਆਏ ਬ్రో, ਆਪਾਂ ਜਾਣਾ ਬ੍ਰਿਜ ਤੇ ਜਾਣਾ, ਤੈਨੂੰ ਦਿਖਾਉਣਾ ਮੈਂ, ਬਹੁਤ ਸੋਹਣਾ ਬ੍ਰਿਜ ਸਜਾਇਆ ਵਾ ਪੂਰਾ।
ਵੀਰ ਜੀ, ਵੀਰ ਜੀ, ਔਨ ਕਰ ਲਿਆ ਅੱਗੇ ਉੱਪਰੋਂ ਦੀ Sunroof.
ਹਾਂਜੀ।
Turn left onto Vidal Street, then turn left onto Marine Drive.
ਇੱਥੋਂ ਲੈਫਟ ਲੈਫਟ ਲੈਫਟ।
ਹਾਂਜੀ, ਆ ਯੂ ਟਰਨ ਲੈਣਾ ਅੱਗੇ ਜੀ।
ਹਾਂਜੀ,
ਠੀਕ ਹੈ ਜੀ, ਅੱਗੇ ਸਮਝ ਲੱਗ ਗਈ ਮੈਨੂੰ ਗੋਰੀ ਦੀ।
ਲੈਫਟ।
ਆ ਵੀਰ ਜੀ, ਤੇ ਸਾਰਾ ਕਰ ਲਈ ਪਿਆ। ਵੀਰ ਜੀ, ਤੁਸੀਂ ਕਿੱਥੇ ਲਾਇਆ ਹੈਗੇ ਹੋ?
Stop sign bro.
ਆ ਵੀਰ ਜੀ, ਫਿਰ ਲੈਫਟ ਆਉਣਾ ਹੈਗਾ।
ਹਾਂਜੀ, ਇੱਥੋਂ ਫੇਰ ਲੈਫਟ ਹੋਣਾ ਹੈ।
ਓਏ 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 ਵੀਰ ਜੀ, ਵੀਰ ਜੀ ਕਿੱਥੇ ਲੈ ਆਏ ਆ ਗਏ ਤੁਸੀਂ?
Take the next left onto Marine Drive.
ਲੈਫਟ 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 ਲੈਫਟ, ਚਲੋ ਚਲੋ ਚਲੋ
ਹਾਂਜੀ ਵੀਰ ਜੀ, ਕੋਈ ਵੀਰ ਜੀ ਬੱਤੀ ਤੇ ਦੇਖ ਲਓ, ਬੱਤੀ ਕਿੰਨੇ ਵੇਖਣੇ ਅੱਗੇ? ਚੱਲੋ ਚੱਲੋ ਤਾਂ ਠੀਕ ਹੈਗਾ, ਬੱਤੀ ਕਿੰਨੇ ਵੇਖਣੇ ਆਏ?
ਚਲੋ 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 ਜੀ ਚਲੋ।
ਅਰੇ ਵੀਰ ਜੀ ਆ ਕੇ ਇਹਦਾ ਸਾਈਕਲ ਵਾਲਾ ਪਾਤ ਆ ਗਿਆ ਜੀ।
ਹਾਂਜੀ ਹਾਂਜੀ, ਨਹੀਂ ਨਹੀਂ, ਹੁਣ ਇੱਥੇ ਅੱਗੇ ਪਾਰਕਿੰਗ ਚਲਾਉਣੀ ਹੈ
In 400 meters, you will arrive at your destination.
ਹਾਂਜੀ
ਤੇ ਪਾਰਕਿੰਗ ਹੈਗੀ ਆ, ਪਰ ਮੈਨੂੰ ਐ ਨਹੀਂ ਉਰੇ।
ਵੀਰ ਜੀ ਤਾਂ ਸਾਰਾ ਸੁੰਨਮਸਾਨ ਹੋਇਆ ਪਿਆ।
अबे साले, रात को समुंदर देखने कौन जाता है बे?
ਸਮੁੰਦਰ ਕੌਣ ਦੇਖਣ ਆਇਆ ਸੀ? ਤਾਂ ਜਲ ਪਰੀਆਂ ਦੇਖਣ ਆਏ ਆ।
ਓ ਹੋ ਹੋ, ਕਹਿੰਦੇ ਵੀਰ ਜੀ ਵਾਈਟ ਰੌਕ ਦੇਖਣ ਆਏ ਹੈਗੇ ਆ।
ਉਹ ਰਿਹਾ ਵਾਈਟ ਰੌਕ ਦਾ ਪੁਲ ਕਹਿੰਦੇ।
ਅੱਛਾ ਜਿਹੜਾ ਉਹੀ ਹੈ, ਠੀਕ ਆ ਠੀਕ ਆ, ਸਮਝ ਗਿਆ ਮੈਂ।
Yes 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 bro, yes. Gippy Grewal ਦੀ ਫਿਲਮ ਨਹੀਂ ਸੀਗੀ, ਕਿਹੜੀ ਸੀਗੀ ਉਹ ਆਲਾ ਸਿੰਘ ਵਰਸਸ ਕੌਰ।
ਜਿਹੜਾ ਬੜਾ ਇਹਨਾਂ ਦਾ ਪਪੂਲਰ ਬੜਾ, ਹਾਂ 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 ਹਾਂ, ਆ ਹੈਗੀ ਪਾਰਕਿੰਗ ਸਾਲਾ ਵੀ ਦੱਸਿਆ ਨਹੀਂ ਮੈਂ।
ਹਾਂਜੀ ਹਾਂਜੀ ਹਾਂਜੀ, ਮੁੜਨਾ ਉਧਰੋਂ ਸੀਗਾ।
ਖੜ ਜਾ ਖੜ ਜਾ, ਉਰੇ ਦੇਖ ਲੈ ਤੇਰੇ ਇੰਨੇ ਹੈਗੇ ਨਾ ਉਹ ਆਏ।
ਚੱਲ ਕੋਈ ਨਹੀਂ। ਯੈਸ ਬ్రో, इंडिया में जन्नत कहीं है तो वाइट रॉक में है। ਕੈਨੇਡਾ ਜਾਏ ਵੀਰੇ, ਕੈਨੇਡਾ ਦਾ ਵਾਈਟ ਰੌਕ
ਵੀਰ ਜੀ ਆ ਗੱਲਾਂ ਨਹੀਂ ਕਰਨੀਆਂ ਹੈਗੀਆਂ ਇੱਥੇ।
ਹੈ ਵੀਰੇ?
ਹਾਂਜੀ ਵੀਰ ਜੀ,
ਉਹਨੂੰ ਬੁਲਾਈ ਮਾੜਾ ਜਿਹਾ ਉਹਨਾਂ ਦੀ।
ਹੈ। ਇੱਥੇ ਹੀ ਆ, ਇੱਥੇ ਹੀ ਆ ਭਾ।
ਆ ਵੀਰ ਜੀ ਇੱਥੇ ਹੀ। ਹਾਂਜੀ ਤੇ ਹੁਣ ਨਵਦੀਪ ਲੈ ਆਇਆ ਮੈਨੂੰ ਵਾਈਟ ਰੌਕ। ਚੈੱਕ ਕਰੋ ਤੁਸੀਂ ਵਾਈਟ ਰੌਕ ਦਾ ਨਾਈਟ ਵਿਊ।
ਠੀਕ ਹੈ ਭਾਜੀ,
ਤੇ ਦੇਖੋ ਤੁਸੀਂ White Rock BC Canada, Canada longest pier. ਬਾਕੀ ਤੁਹਾਨੂੰ ਕੁਝ ਦਿਖਣਾ ਨਹੀਂ, ਆਹੀ ਦਿਖਣਾ। ਆਹ ਦੇਖ ਲਓ,
ਦੇਖੋ ਜੀ ਦੇਖੋ,
ਚੈੱਕ ਕਰ। ਹਾਂਜੀ ਅਸੀਂ ਆਏ ਸੀਗੇ ਇੱਥੇ ਵਾਈਟ ਰੌਕ, ਵਿਊ ਚੈੱਕ ਕਰੋ ਤੁਸੀਂ। ਆ ਬ੍ਰਿਜ ਤੋਂ ਬਾਅਦ ਅਸੀਂ ਹੁਣ ਆਹ ਦੇਖੋ ਇਧਰਲੇ ਪਾਸੇ ਇੱਥੇ ਲੋਕ ਕੇਕੜੇ ਫੜਦੇ ਨੇ।
ਕਰਨਾ ਤਾਂ
ਇਹ ਇਨਫੋਰਮੇਸ਼ਨ ਦਿੱਤੀ ਸਾਡੇ ਨਵਦੀਪ ਨੇ, ਪਤਾ ਨਹੀਂ ਇਹ ਸੱਚ ਹੈ ਕਿ ਝੂਠ ਆ ਕਹਿੰਦਾ, ਪਰ ਸੱਚ ਆ।
ਨਹੀਂ, ਸੱਚ ਹੈ ਜੀ, 100%। ਹਾਂਜੀ ਹਾਂਜੀ,
ਕੇਕੜੇ ਫੜਦੇ ਹੈ ਇੱਥੇ ਜਵਾਕ।
ਓ
ਹਾਂ ਅੱਛਾ, ਕੀ ਕਰਦੇ ਇੱਥੇ, ਕੇਕੜੇ ਫੜਦੇ?
ਹਾਂਜੀ, ਕੇਕੜੇ ਫੜਦੇ ਆ, ਲਾਇਸੈਂਸ ਚਾਹੀਦਾ ਹੁੰਦਾ ਕੇਕੜੇ ਫੜਨ ਨੂੰ ਵੀ, ਤੇ $250 ਨੂੰ ਇੱਕ ਕੇਕੜਾ ਵਿਕਦਾ ਡਿਫਰੈਂਟ।
ਉਹ ਓਕੇ। ਅੱਛਾ ਇਹ ਕਹਿੰਦਾ ਇੱਥੇ ਨਾ ਕੇਕੜੇ ਫੜਨ ਆਉਂਦੇ ਲੋਕ ਤੇ ਉਹ $250 ਨੂੰ ਵਿਕਦਾ। ਤੇ ਆਹ ਦੇਖੋ ਵਾਈਟ ਰੌਕ ਦਾ ਨਜ਼ਾਰਾ, ਉੱਥੇ ਰਹਿ ਗਿਆ ਇੱਕ ਵਾਈਟ ਰੌਕ, ਉਹ ਦੇਖੋ। ਤੇ ਬਾਕੀ ਆ ਵਿਊ ਬ੍ਰਿਜ ਦਾ ਬਹੁਤ ਬਾਹਲਾ ਹੀ ਸੋਹਣਾ ਹੈ, ਸਭ ਤੋਂ ਵੱਡਾ ਬ੍ਰਿਜ ਆ ਇਹ, ਸਭ ਤੋਂ ਵੱਡਾ ਬ੍ਰਿਜ।
ਥੋੜੀ ਜਿਹੀ ਗੱਪਾਂ ਜਿੰਨੀਆਂ ਮਰਜ਼ੀ।
ਨਹੀਂ ਵੱਡਾ ਭਰਾਵਾ, ਮੈਂ ਥੱਲੇ ਪੜਿਆ, ਲੌਂਗੈਸਟ ਲੰਬਾ।
ਹਾਂਜੀ, ਤੇ ਅਸੀਂ ਹੁਣ ਚੱਲੇ ਆ White Rock ਦੇਖਣ, ਜਿਹੜਾ ਕਿ ਉਹ ਉੱਥੇ ਆ। ਬਣੇ ਰਹੋ ਸਾਡੇ ਨਾਲ। ਮੇਰੇ ਨਾਲ ਹੈ ਮੇਰਾ ਆਡੀ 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 ਆਡੀ। ਇਹਨੂੰ ਮੈਂ ਸ਼ਰਾਬ ਦਿੱਤਾ ਹੋਇਆ ਇੱਕ, ਬਾਅਦ ਚ ਦੱਸਾਂਗੇ।
ਨਹੀਂ
ਦਾੜੀ ਦੀ ਆਉਣ ਨਹੀਂ ਡਈ ਹੈਗੀ ਦਾੜੀ, ਆੜੀ ਦੀ ਉਹ ਨਹੀਂ ਡਈ ਹੈਗੀ ਦਾੜੀ ਆ ਗਈ।
ਨਹੀਂ
ਮਜ਼ਾਕ ਕਰਦੇ ਆਂ। ਤੇ ਇਹਨੇ ਮੇਰੇ ਤੇ ਸ਼ਰਾਬ ਕੀਤਾ ਸੀਗਾ।
ਅਜੇ ਤੱਕ ਨਹੀਂ ਆਇਆ ਤਾਂ ਕਰਕੇ ਪਾਣੀ ਦੂਰ ਚਲੇ ਗਏ।
ਹਾਂ, ਸਹੀ ਗੱਲ ਹੈ। ਸੋਹਣਾ ਲੱਗ ਰਿਹਾ White Rock, ਬਹੁਤ ਹੀ ਸੋਹਣਾ। ਨਾਈਟ ਵੀ ਉਹਦਾ ਹੋਰ ਵੀ ਔਸਮ ਆ ਨਾ ਸੇਰਾ।
ਮੌਸਮ
Thank you ਬਾਈ ਲੈ ਕੇ ਆਉਣ ਲਈ ਇੱਥੇ ਯਾਰ। ਹੂੰ
ਕਹਿਣਾ ਹੀ ਪੈਣਾ, ਬਾਅਦ ਚ ਜਾ ਕੇ ਗਾਲਾਂ ਕੱਢੀ।
ਸਹੀ ਗੱਲ ਹੈ। ਹੱਥ ਕੋ ਸਾਹਿਬ
ਹਾਂਜੀ ਨਾ ਕਹਿ ਦੀ ਹੁਣ।
ਉੱਥੋਂ ਆ ਗਏ ਜੀ ਅਸੀਂ ਬ੍ਰਿਜ ਤੋਂ, ਤੇ ਚੂਹਿਆਂ ਨਾਲ ਅਸੀਂ ਗੱਲਾਂ ਬਾਤਾਂ ਕਰ ਰਹੇ ਹਾਂ ਕਈ ਵਾਰੀ। ਚੂਹੇ ਚੂਹੇ ਦੇਖੇ ਜਾ ਰਹੇ ਨੇ ਉਰੇ। ਇੱਕ ਤਾਂ ਦੇਖਣ ਨੂੰ ਰਾਹ 'ਚ ਮਿਲ ਜਾਣਾ ਉਰੇ ਸਾਈਡ 'ਚ ਤੇ ਹੈ ਨੀਗਾ। ਤੇ ਹੁਣ ਦੇਖਣ ਜਾ ਰਹੇ ਹਾਂ ਅਸੀਂ White Rock, ਜਿਹਦੇ ਨਾਂ ਤੇ ਸਾਰਾ ਸ਼ਹਿਰ ਬਣਿਆ ਹੋਇਆ। ਲੋ ਜੀ, ਆ ਚੱਕੋ, ਚੈੱਕ ਕਰੋ, ਉਹ ਆ ਗਿਆ ਅੱਗੇ White Rock.
A few moments later.
ਹਾਂਜੀ, ਆਹ ਦੇਖ ਲਓ ਜੀ White Rock। ਆ ਇੱਧਰ ਦੇਖ ਲਈਏ ਹਿਸਟਰੀ ਆਫ the rock. ਹਜ਼ਾਰਾਂ 11,000 ਸਾਲ ਪਹਿਲਾਂ ਦਾ। ਕਿਆ ਬਾਤ ਹੈ, ਸਿਰਾ ਲੱਗੀ ਪਈ ਆ। ਦੇਖੋ White Rock, ਸੱਚੀ ਉਹ ਵਾਈਟ ਆ, ਪਤਾ ਨਹੀਂ ਰੰਗ ਕੀਤਾ ਕਿ ਵਾਈਟ ਆ ਸੱਚੀ ਉਹ।
ਨਹੀਂ, ਹੋ ਗਿਆ ਵਾਈਟ,
ਅੱਛਾ, ਹੋ ਗਿਆ ਵਾਈਟ ਕਿ ਹੈ ਸੀ ਆਪਣੇ ਆਪ ਹੀ ਹੋ ਗਿਆ?
ਹੋ ਗਿਆ ਆਪਣੇ ਆਪ।
ਨਹੀਂ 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 ਬਾਬੇ, ਰੰਗ ਕੀਤਾ ਹੈ। ਨਹੀਂ ਬਾਈ, ਵਾਈਟ ਆ, ਵਾਈਟ ਆ ਜੀ, ਵਾਈਟ। ਹਾਂਜੀ ਹਾਂ, ਕਿਆ ਬਾਤ ਆ।
ਆਪ ਵਾਈਟ ਤਾਂ ਨਿਕਲ ਹੀ ਜਾਂਦਾ ਨਹੀਂ ਤਾਂ।
ਉਧਰ ਬਾਈ ਇੰਜੋਏ ਕਰ ਰਹੇ, ਕਿਆ ਬਾਤ। ਚਲੋ ਜੀ, ਦੇਖ ਲਿਆ ਆਪਣੇ White Rock, ਤੇ ਹੁਣ ਮਾਰੀਏ ਛਾਲਾਂ ਗੱਡੀ 'ਚ। ਇਹ ਕਰਕੇ ਦਿਖਾਓ। ਹਾਂ, ਬਣਾਏ ਹੋਏ ਇਹਨਾਂ ਨੇ ਤਾਜੇ ਤਾਜੇ ਸਟੈਚੂ ਜੇ, ਤੇ ਆ ਅੱਗੇ ਬਣਾਇਆ ਹੋਇਆ, ਗੈਸ ਨਹੀਂ ਅਸੀਂ ਕਰ ਸਕੇ, ਪਰ ਜਲ ਦੇਵਤਾ ਲੱਗ ਰਿਹਾ, ਐਕੁਆਮੈਨ, ਤਰਸ਼ੂਲ ਫੜੀ ਫਿਰਦਾ।
ਜਲ ਦੇਵ ਐਕੁਆਮੈਨ।
ਉਹ ਦੇਖੋ, ਅੱਗੋਂ ਦਿਖਾ ਦੇਣਾ ਤੁਹਾਨੂੰ। ਲੋ ਜੀ, ਇਹ ਇੱਧਰ ਆ ਗਏ ਜੀ ਡੱਡੂ ਜੀ। ਅਰੇ ਡੱਡੂ ਹੀ ਆਣਾ ਇਹ, ਹਾਂ ਡੱਡੂ ਹੀ ਆ। ਚਲੋ ਜੀ, ਮਿਲਦੇ ਆ ਗਾੜੀ 'ਚ। ਲੋ ਜੀ।
White Rock ਚੱਲੇ ਆ ਹੁਣ ਅਸੀਂ ਕਿਤੇ ਹੋਰ।